ਲਾਈਵ ਲਾਈਵ ਟੈਲੀਕਾਸਟ ਸਾਰੇ ਚੈਨਲਾਂ ਤੇ ਕਰਾਂਗੇ।
ਮੈਂ ਆਪਣੇ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਆ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪਏ। ਮੈਂ ਆਪਣੇ ਦੁਕਾਨ ਤੇ ਬਿੱਲ ਬਣਾਉਂਦਾ ਪਿਆ ਸੀ, ਸਡਨਲੀ ਤਿੰਨ ਬੰਦੇ ਆਏ, ਗਨ ਪੁਆਇੰਟ ਤੇ ਆ ਕੇ ਮੇਰਾ ਉਹਨਾਂ ਨੇ ਗੱਲਾ ਗੁੱਲਾ ਦੋਨੋਂ ਪੇਟੀ ਪੂਟੀ ਫਰੋਲੀ ਆ। ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ, ਡੀਵੀਆਰ ਵਗੈਰਾ ਕਿੱਥੇ, ਉਹ ਕਢਾਇਆ ਉਹਨਾਂ ਨੇ, ਦੌੜੇ ਪਏ। ਇਹ ਚੀਜ਼।
ਤੇ ਗੱਲ ਗੱਲ ਕਰੀਏ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੈ?
ਸਰ, ਨੁਕਸਾਨ ਦਾ ਅੰਦਾਜ਼ਾ ਹੈ ਨਹੀਂ ਲਾਇਆ ਜਾ ਸਕਦਾ, ਦੇਖ ਕੇ ਪਤਾ ਲੱਗਦਾ।
ਕੈਸ਼ ਵੀ?
ਥੋੜ੍ਹਾ ਬਹੁਤਾ ਕੈਸ਼ ਸੀਗਾ, ਥੋੜ੍ਹਾ ਬਹੁਤਾ ਸਮਾਨ ਸੀਗਾ, ਉਹਦਾ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ, ਇੱਦਾਂ ਨਹੀਂ ਪਤਾ ਲੱਗਦਾ।
ਕੈਸ਼ ਨੁਕਸਾਨ ਕਿੰਨਾ ਕੁ ਹੈ?
ਕੋਈ ਅੰਦਾਜ਼ਾ ਨਹੀਂ ਸ਼ਾਹ ਜੀ, ਸੁਨਿਆਰਿਆਂ ਗੱਲਾਂ ਤੁਹਾਨੂੰ ਪਤਾ ਪਿਆ ਹੁੰਦਾ ਵਾ, ਕੋਈ ਹਿਸਾਬ ਤੇ ਹੁੰਦਾ ਨਹੀਂ ਰਬੜ ਤੇ ਮੰਨੀ ਦੀ। ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕਿੰਨੀ ਕਿੰਨੀ ਕੀ ਪੇਮੈਂਟ ਆਈ ਦੀ, ਉਸ ਹਿਸਾਬ ਨਾਲ ਹੀ ਪਤਾ ਲੱਗਦਾ।
ਠੀਕ ਹੁਣ ਪਤਾ।
ਕੀ ਅੱਜ ਹੋਇਆ ਜਿਹੜਾ ਮਾਮਲਾ ਅੱਜ ਕਿ ਦੁਕਾਨ ਤੇ ਲੁੱਟ ਖੋਹ?
ਸਾਨੂੰ ਕੋਈ ਅੱਠ ਕੁ ਵੱਜ ਕੇ ਚਾਲੀ ਕੁ ਮਿੰਟ 'ਤੇ ਫੋਨ ਆਇਆ ਸੀਗਾ ਵੀ ਇੱਦਾਂ ਕਰਕੇ ਥਾਣੇ ਦੇ ਅਗਲੇ ਪਾਸੇ ਜਿਹੜੀ ਅਹ ਜਦੋਂ ਮੁੜਦੇ ਮੋੜ ਬੱਸ ਸਟੈਂਡ ਦੇ ਸਾਹਮਣੇ ਖੋਹ ਹੋ ਗਈ ਹੈ ਗਨ ਪੁਆਇੰਟ 'ਤੇ। ਅਤੇ ਮੌਕੇ 'ਤੇ ਦੇਖਿਆ ਜਾ ਕੇ ਉਹਦੀ ਅਹ, ਅਤੁਲ ਕੁਮਾਰ ਸੀ ਦੁਕਾਨ ਦਾ ਮਾਲਕ। ਉਹਨਾਂ ਦੱਸਿਆ ਵੀ ਮੇਰੀ ਚੈਨੀ ਖੋਹ ਕੇ ਲੈ ਤਿੰਨ ਮੁੰਡੇ ਮੋਟਰਸਾਈਕਲ 'ਤੇ ਆਏ ਸੀ ਸਪਲੈਂਡਰ 'ਤੇ, ਮੈਨੂੰ ਲੈ ਕੇ ਗਨ ਪੁਆਇੰਟ 'ਤੇ ਮੇਰੀ ਚੈਨੀ ਲਾਹ ਲਈ, ਮੇਰੀ ਡਾਇਮੰਡ ਦੀ ਮੁੰਦਰੀਆਂ ਸੀ ਦੋ, ਡੇਢ ਕੁ ਲੱਖ ਰੁਪਇਆ ਕੈਸ਼ ਸੀ, ਬਾਕੀ ਹੋਰ ਸਮਾਨ ਸੀ ਅਤੇ ਨਾਲ ਹੀ ਡੀ ਵੀ ਆਰ ਵਗੈਰਾ ਨਾਲ ਲਾ ਕੇ ਲੈ ਗਏ। ਬਾਕੀ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਅਸੀਂ, ਜਲਦੀ ਦੋਸ਼ੀ ਫੜਨੇ ਜਾਣਗੇ।
ਠੀਕ ਹੈ, ਤੇ ਕਿੱਧਰ ਨੂੰ ਕੀ ਅ, ਕਿ- ਅ, ਹਾਂ, ਉਹਨਾਂ ਕੋਈ ਪਹਿਚਾਣ ਹੋਈ ਜਿੱਦਾਂ ਆਪਣੇ ਸ਼ਹਿਰ ਸੀ ਸੀ ਟੀ ਕੈਮਰੇ ਲੱਗੇ ਆ, ਕੁਛ ਇੱਦਾਂ ਕੁਛ ਮਾੜੇ ਸਕੂਲ ਨੇ?
ਨਹੀਂ, ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ ਅਸੀਂ, ਲੱਭ ਲਾਂਗੇ, ਜਲਦੀ ਲੱਭੇ ਜਾਣਗੇ।
ਓਕੇ ਜੀ, ਦੱਸ।
ਆ ਪ੍ਰੈਸ ਰਿਪੋਰਟਰ ਆਏ ਆ, ਲਾਈਵ ਲਾਈਵ ਟੈਲੀਕਾਸਟ ਸਾਰੇ ਚੈਨਲਾਂ ਤੇ ਕਰਾਂਗੇ।
ਥਾਣੇ ਵਾਲੀ ਗਲੀ ਚ ਚੌਂਕ ਵਾਲੀ ਨਹੀਂ ਜਿੱਥੇ ਗਨਮੈਨ ਬੈਠਾ।
ਹਾਂ, ਤਿੰਨੇ ਗਏ।
ਨਾ ਤੇ ਐਫ ਆਰ ਕਰਾਉਂਦਾ ਬੜਾ
ਇੱਕ ਬੰਦਾ ਬਾਹਰ ਹੀ ਘੁੰਮ ਰਿਹਾ ਨਾ।
ਹਾਂ।
ਲੱਭਣ ਤੇ ਕੁਛ ਨਹੀਂ ਰਿਹਾ ਭੈਣ।
ਹੈਲੋ।
ਸਟਾਰਟ ਰੱਖੇ ਦਾ ਮੋਟਰਸਾਈਕਲ।
ਹਾਂ।
ਇਹ ਕੌਣ ਹੈ?
ਕੀ? ਮੈਂ ਆਨਾ ਮੈਂ ਆਨਾ।
ਆਸ਼ਿਰ ਤੇ ਉਹ ਬੰਦੇ ਆਏ ਆ। ਆਸ਼ਿਰ ਤੇ ਉਹ ਨਾਮੇ ਵਾਲੇ ਇਹਨਾਂ ਦਾ ਮੁੰਡਾ ਆਇਆ ਨਾ।
ਪਿਸਟਲ ਹੈ, ਪਿਸਟਲ।
ਉਹ ਤਿੰਨੇ ਬੈਗ ਨਿਕਲਦੇ ਹੋਏ ਨੱਠ ਗਏ।